ਤੁਹਾਨੂੰ ਜਿੱਦਾਂ ਪਤਾ ਹੀ ਆ ਵੀ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਨੂੰ ਬੁਰੀ ਤਰ੍ਹਾਂ ਹਰਾ ਕੇ। ਉਹਨੇ ਆਉਂਦਿਆਂ ਹੀ ਪਹਿਲਾਂ ਨਾ ਸਭ ਤੋਂ ਪਹਿਲਾਂ ਕੰਮ ਇਹ ਕੀਤਾ, ਬਾਬਾ ਸਾਹਿਬ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਪਹਿਲਾਂ ਆਪਣੇ ਉਹ ਪਿੱਛੋਂ ਚੱਕੀ। ਉਹਨੇ ਫਿਰ ਗਾਂਧੀ, ਮੋਦੀ ਅਤੇ ਰਾਸ਼ਟਰਪਤੀ ਦੀ ਫੋਟੋ ਲਾਈ ਅਤੇ ਨਾਲ ਇੰਡੀਆ ਦੇ ਝੰਡੇ ਲਾ ਤੇ ਜੀ। ਇਹਨਾਂ ਨੂੰ ਡਾਕਟਰ ਅੰਬੇਡਕਰ ਤੋਂ ਅਤੇ ਸ਼ਹੀਦ ਭਗਤ ਸਿੰਘ ਤੋਂ ਇੰਨੀ ਨਫ਼ਰਤ ਆ ਇਹਨਾਂ ਲੋਕਾਂ ਨੂੰ। ਇਹ ਬੀਜੇਪੀ ਦਾ ਇੱਕ ਚਾਲ ਚਰਿੱਤਰ ਆ, ਤੁਸੀਂ ਦੇਖ ਲਓ ਤੁਸੀਂ ਆਪ ਹੀ। ਅਤੇ ਪਹਿਲਾਂ ਯਾਨੀ ਕਿ ਇਕੱਲੇ CM ਹਾਊਸ ਦੇ ਵਿੱਚੋਂ ਨਹੀਂ, ਇਹ ਸਾਰੇ ਦਿੱਲੀ ਦੇ ਸਾਰੇ ਦਫ਼ਤਰਾਂ ਦੇ ਵਿੱਚੋਂ ਡਾਕਟਰ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਹੀ ਨਹੀਂ ਚੁਕਾਤੀਆਂ ਅਤੇ ਗਾਂਧੀ ਅਤੇ ਮੋਦੀ ਮੁੱਦੀ ਹੁਣਾਂ ਦੀਆਂ ਨੇ ਆਪਣੀਆਂ ਲਵਾ ਲਈਆਂ ਜੀ। ਇਹ ਕੋਈ ਬਹੁਤ ਅਚੰਭੇ ਵਾਲੀ ਗੱਲ ਨਹੀਂ ਹੈਗੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਹੁਣ ਤੁਸੀਂ ਦੇਖ ਸਕਦੇ ਆ ਵੀ ਇਹ ਉਹਨੇ ਚੱਕਤਾ ਜੀ, ਬਾਬਾ ਸਾਹਿਬ ਵੀ ਚੱਕ ਤੇ ਅਤੇ ਸ਼ਹੀਦ ਭਗਤ ਸਿੰਘ ਵੀ ਚੱਕਤਾ। ਇਹ ਕਹਿੰਦੇ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਹੈਂ, ਤੁਸੀਂ ਦੇਖੋ ਨਾ ਦੇਖੋ, ਅਸੀਂ ਤਾਂ ਜੀ ਆਪਣਾ ਹੀ ਰੂਲ ਕਰਾਂਗੇ। ਤੈਨੂੰ ਪਤਾ ਈ ਵੀ ਐਮ ਦੀ ਸਰਕਾਰ ਆ ਇਹ, ਹੈਂ, ਬੈਲਟ ਪੇਪਰਾਂ ਦਾ ਵੋਟ ਨਹੀਂ ਪੈਂਦਾ ਇੰਡੀਆ ਦੇ ਵਿੱਚ, ਹੈਂ, ਬੈਲਟ ਪੇਪਰ ਨਾ ਪਵੇ ਤਾਂ ਗੱਲ ਕੁਛ ਹੋਰ ਆ। ਸਭ ਤੋਂ ਪਹਿਲਾ ਕੰਮ ਜੀ ਜਿਹੜਾ ਬੀਜੇਪੀ ਨੇ ਕੀਤਾ, ਇਹੀ ਕੀਤਾ, ਬਾਬਾ ਸਾਹਿਬ ਦੀ ਫੋਟੋ ਅਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਚੱਕੀ ਆ ਜੀ। ਇਹ ਆਉਂਦੇ ਸਾਰ ਪਹਿਲਾ ਹੀ ਕੰਮ ਇਹ, ਦੂਜਾ ਨਹੀਂ ਕਹਿੰਦੇ ਖ ਖੰਘਣ ਨਹੀਂ ਦਿੰਦੇ ਕਹਿੰਦੇ ਅਸੀਂ ਕਿਸੇ ਨੂੰ ਹੋਰ ਨੂੰ। ਹੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਹੂੰ ਬਾਬਾ ਸਾਹਿਬ, ਸ਼ਹੀਦ ਭਗਤ ਸਿੰਘ, ਇਹ ਦੋਨੇ ਬੀਜੇਪੀ ਨੂੰ ਬਰਦਾਸ਼ਤ ਨਹੀਂ ਹੈਗੇ। ਬਾਕੀ ਜੈ ਸ਼੍ਰੀ।